ਤੇ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੱਗੇ ਆ ਜੀ ਮਸ਼ੀਨ ਦੀ ਰਿਪੇਅਰ ਕਰਨ ਬੜੀ ਦੀ। ਇੱਧਰ ਦੇਖੋ ਮੁੰਡਾ ਕਿੱਥੇ ਵੜਿਆ ਹੋਇਆ।
ਮੈਂ ਫਿਰਦਾ ਸਮੁੰਦਰ 'ਚ।
ਇਹ ਪਨਾਮਾ ਦੇ ਜੰਗਲਾਂ 'ਚ ਫਿਰਦਾ।
ਸਾਰੇ
ਆਹ ਨੇ ਸਾਡੇ ਫੋਰਮੈਨ ਜੀ। ਕਰਿਓ ਜੀ ਇੱਧਰ ਨੂੰ ਮੂੰਹ।
ਗੁਰਜੀਤ ਸਿੰਘ ਆਸਟ੍ਰੇਲੀਆ।
ਯਾਰ ਤੂੰ ਬੋਲਦਾ ਕਿਵੇਂ? ਇੱਧਰ ਮਿਲੋ ਜੀ।
ਉਹ ਕਿਆ ਕਰ
ਆਹ ਦੇਖੋ, ਸੀਜ਼ਨ ਚੱਲਣ ਤੋਂ ਪਹਿਲਾਂ ਹੀ ਖਿੰਡ ਗਿਆ ਮੁੰਡਾ। ਹਲੇ ਹਲੇ ਇਹਨੇ ਰੀਪਰ ਚਲਾਉਣਾ।
ਖੰਡਿਆ ਨਹੀਂ ਵੀਰੇ, ਉਹ ਲੈ।
ਬੂਥਾ ਦੇਖੋ ਇਹਦਾ, ਮੂੰਹ ਦੇਖੋ ਜਿਵੇਂ ਕੁੱਤੀ ਸੂਈ ਹੋਈ ਨਾ ਹੁੰਦਾ।
ਟੁੱਟੇ ਟੁੱਟੇ ਭਾਂਡੇ ਵਰਗਾ ਕੁੱਟ ਕੁੱਟ ਕੇ ਚਿੱਪਾ ਕਰਦਾ ਨਹੀਂ ਪੰਜਾ ਦੀ ਪਤੀਲੀ ਵਰਗਾ ਉਹ ਕੰਮ।
ਇੱਧਰ ਮੁੰਡਾ ਲੱਗਿਆ ਰਿਪੇਅਰ ਕਰਨ ਜੀ। ਰਿਪੇਅਰ ਕਿਆ ਹੋ ਗਿਆ? ਸਾਫ ਸਫਾਈ ਕਰਨ ਵਿੱਚੋਂ
ਮਾਂਜ ਮਜਈਆ।
ਮਾਂਜ ਧੋਤੀ ਦੀ ਮੁੰਡਿਆਂ ਨੇ ਕਿਰਪਾਨ ਧੋ ਕੇ ਧੋ ਕੇ ਇੰਨੀ ਜਗ੍ਹਾ ਲਾ ਕੇ ਆਏ ਆ ਅੰਕਲ, ਘੈਂਟ ਵੀ ਗਰਦ ਪੈਂਦੀ ਹੋਣੀ ਉੱਥੇ ਤਾਂ
ਗਰਦ ਤਾਂ ਪੈ ਗਈ ਜਿਹੜੀ ਪੈਣੀ ਆ ਮਾੜੀ ਮੋਟੀ ਤਾਂ ਹੁਣ।
ਮਾੜੀ ਮੋਟੀ।
ਫੇਰ ਵੀ ਜਾਣੀ ਕਿ ਪਾਣੀ ਅੰਦਰ ਮਸ਼ੀਨ ਦੇ ਮਾੜਾ ਮੋਟਾ ਪਿਆ ਜੇ ਪਿਆ।
ਇੱਧਰ ਆ ਪਈਆਂ ਜੀ ਸੀਪਾਂ।
ਇਹ ਤਾਂ ਸਰੋਂ ਵਾਲੀ ਤਿਆਰੀ ਹੋ ਰਹੀ ਆ।
ਹਲ ਤਾਂ ਹਲ ਤਾਂ ਸਰੋਂ ਵਾਸਤੇ ਮੁੰਡਿਆਂ ਨੇ ਸਰੋਂ ਵੱਢਣੀ ਆ ਜੀ। ਕਰਿਓ ਸੰਪਰਕ, ਨੰਬਰ ਦੱਸ।
ਹੋਰ ਸਤਾਸੀ।
ਹਾਂ,
ਰਹਿਣ ਦੇ ਤੂੰ ਮੇਰਾ ਨੰਬਰ ਉਹੀ ਲੋਕਾਂ ਕੋਲ ਮੈਨੂੰ ਕਣਤਾਈ ਜਾਣਗੇ ਸੀਜ਼ਨ ਚ।
ਹਮ, ਨਹੀਂ ਕਰਦੇ, ਨਹੀਂ ਕਰਦੇ।
ਬਹੁਤੇ ਫੋਨ ਨਹੀਂ ਕਰਨੇ ਫਾਲਤੂ, ਪਰ ਕੰਮ ਨੂੰ ਫੋਨ ਕਰਨੇ ਆ।
ਚੱਲ ਤੂੰ ਦੱਸ, ਅੱਡੇ ਹੀ ਤੂੰ ਐਕਟਰ ਹੈ।
ਸਤਾਸੀ ਸਤਾਈ ਚੁਰਾਨਵੇਂ
ਬਾਹਠ
ਸਤਾਸੀ ਸਤਾਈ ਚੁਰਾਨਵੇਂ ਪਚਾਨਵੇਂ ਸਤਾਈ, ਸਤਾਸੀ ਸਤਾਈ ਚੁਰਾਨਵੇਂ ਪਚਾਨਵੇਂ ਸਤਾਈ ਆ ਮੁੰਡੇ ਦਾ ਨੰਬਰ ਹੈ ਜੀ।
ਨਹੀਂ ਨਹੀਂ ਬਾਹਠ ਬਾਹਠ।
ਜੇ ਕਿਸੇ ਨੇ ਸਰੋਂ ਵਢਾਉਣੀ ਹੋਏ
ਉਹ ਸੁਣ ਲਾ ਨੰਬਰ, ਦੂਆ ਨੰਬਰ ਵੀ
ਨਾ ਨਾ ਰਹਿਣ
ਤਾਂ ਦੱਸਿਓ।
ਲੈ ਲਾ।
ਦੁਆ ਦੀ ਲਾ ਰਹਿਣ।
ਬਸ ਬਸ ਬਸ, ਹੁਣ ਤਾਂ ਲੈ ਲਿਆ ਇੱਕ ਨੰਬਰ। ਇਹੀ ਹੈ ਜੀ, ਇਹੀ ਹੈ ਜੀ ਲਾਣੇਦਾਰ।
ਬਾਹਠ ਅੱਸੀ ਅਠਵੰਜਾ ਦਸ ਚੌਦਾਂ ਬਾਹਠ।
ਬਸ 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 ਬਸ। ਆਏ ਜੀ ਆਪਣੀ ਮਸ਼ੀਨ ਹੀਰਾ। ਕਿਹੜੀ ਆ ਇਹ ਹੀਰਾ? ਕਿੰਨਾ ਮਾਡਲ ਆ?
ਨੌ ਸੌ ਪਚਾਸੀ ਬਾਈ।
ਦੋ ਹਜ਼ਾਰ ਬਾਈ ਮਾਡਲ। ਆਰੇ ਖੋਲਤੇ ਜੀ ਪਿੱਛੋਂ ਤੇ ਹੁਣ ਚਲਾਉਣੀ ਆਪਾਂ ਨੇ ਸਰੋਂ ਨੂੰ, ਹਨਾ?
ਕਿੰਨੇ ਆਰੇ ਖੋਲਤੇ? ਕਿੰਨੇ ਆਰੇ ਖੋਲਤੇ?
ਪੱਚੀ ਆਰੇ
ਪੱਚੀ ਆਰੇ। ਮਸ਼ੀਨ ਭਰੀ ਹੋ ਪਈ ਦੀ ਆਰਿਆਂ ਨਾਲ ਤਾਂ।
ਆ ਵੇ ਆ ਬਾਕੀ ਜੀ ਪਤਲੀ ਥੱਲੇ। ਇੱਧਰ ਆ ਸਮਾਨ ਪਿਆ ਤੇ ਇਹ ਚਲਾਉਣੀ ਆ ਹੁਣ ਆਪਾਂ ਨੇ ਸਰੋਂ ਨੂੰ। ਕੱਲ ਨੂੰ ਕੱਢਣੀ ਆ? ਨਹੀਂ, ਪਰਸੋਂ ਨੂੰ ਸਰੋਂ ਕੱਢਣੀ ਆ।
ਪਰਸੋਂ ਪਰਸੋਂ ਨੂੰ ਕੱਢਣੇ ਆਪਾਂ ਨੇ ਦੋ ਤਿੰਨ।
ਤੇ ਇੱਕ ਆਪਣਾ ਇੱਕ ਆਪਣਾ ਜਹਾਜ਼ ਵੀ ਆ ਰਿਹਾ ਕੱਲ ਪਰਸੋਂ ਤੱਕ ਰੈਡੀ ਹੋ ਕੇ,
ਹੂੰ ਫੇਰ ਜਾਊਗਾ,
ਹੈਨਾ?
ਇੱਕ ਜਹਾਜ਼ ਵਾਲੇ ਰਹਿੰਦਾ,
ਫੇਰ ਜਾਊਗਾ ਦਿਹਾੜੀ ਖਾਤਰ।
ਹੈ
ਇੱਕ ਜਹਾਜ਼ ਪੈਂਡਿੰਗ ਆ ਲੈ।
ਜਹਾਜ਼ ਵਾਲੇ ਕਿਆ ਸੂਨੇ ਆ।
ਬਿੱਲੀਆਂ
ਨਾਟ ਗਿਆਰਾਂ ਨਹੀਂ ਬਣਨਾ ਉਹਨੇ, ਕਿਹਾ ਕੁਛ ਹੋਰੇ ਬਣ ਕੇ ਆਉਣਾ।
ਉਹਨੇ ਜੀਰੀ ਵੱਢੇ ਤੇ ਬਣ ਜਾਣਾ।
ਉਹ ਨਾ ਬਿੱਲੀਆਂ ਬੋਲਣੀਆਂ ਪੈਂਡਿੰਗ ਆ,
ਕਹਿੰਦੇ ਅਗਲੀ ਵਾਰ ਲੇਜ਼ਰ ਮਤਾ ਚਲਾਊਗਾ ਜਿਹੜਾ ਬੈਠਾ।
ਇੱਧਰ ਲੱਗਿਆ ਹੋਇਆ ਜੀ ਮੁੰਡਾ ਸਾਫ ਸਫਾਈ ਕਰਨ। ਇੱਧਰ ਛੱਤੀ ਦੀ ਲਿਆਉਣਾ ਮੁੰਡੇ ਨੇ, ਐਡੀਸ਼ਨ ਦਿਖਾ ਦੇ ਇੱਧਰ ਨੂੰ। ਬਿੱਲੀ ਬੋਲਦੀ ਹੋਣੀ ਆ ਕਹ।
ਬਿੱਲੀਆਂ ਹੀ ਬੋਲਣੀਆਂ।
ਸ਼ੌਂਕ ਆ ਜੀ ਮੁੰਡੇ ਦੀ ਰੀਝ ਮੂਹਰੇ ਲਿਖਾ ਕੇ ਲੈ ਕੇ ਆਉਣਾ। ਕਹਿੰਦਾ ਸੀ ਇੱਕ ਰੀਝ ਪੁਰਾਣੀ ਮਿੱਤਰਾਂ ਦੀ। ਪਹਿਲਾਂ ਵੇਚ ਹੋ ਗਿਆ ਘਾਟੇ 'ਚ।
ਨਾ ਘਾਟਾ ਨਹੀਂ, ਟਰੈਕਟਰ ਦਾ ਉਹੀ ਵੇਚਤਾ ਪਹਿਲਾਂ।
ਉਹ ਤੋਂ ਬਾਅਦ ਟੈਕਨੀਕਲ ਪ੍ਰੋਬਲਮ ਆ ਗਈ ਸੀ ਉਹ ਚ।
ਟੈਕਨੀਕਲੀ ਪ੍ਰੋਬਲਮ ਤਾਂ ਇਹਨੇ ਆਪ ਕਰ ਲਈ ਦੀ।
ਜਾਣੀ ਕਿ ਪਹਿਲਾਂ ਹੁਣ ਜੋ ਕੁਛ ਕਰਾਇਆ ਹੋਇਆ ਤਾਂ ਉਹ ਅੱਗੇ ਹੁਣ ਕਰਾਉਣ ਨੂੰ ਜਾਣੀ ਕਿ ਰਹਿ ਗਿਆ ਹੁਣ, ਜਾਣੀ ਕਿ ਹੁਣ ਬਿੱਲੀਆਂ ਪੂਰੀਆਂ ਬੁਲਾਏਂਗੇ।
ਨਹੀਂ, ਉਹ ਠੀਕ ਸੀ, ਉਹ ਫੇਲ
ਨਹੀਂ, ਉਹ ਉਹ ਤਾਂ ਜ਼ਿਆਦਾ ਕੰਮ ਨਜਾਇਜ਼ ਕਰਤਾ ਤੈਨੇ।
ਹੁਣ ਅੱਗੇ ਨਾਲੋਂ ਜਾਣੀ ਕਿ ਨੌਲੇਜ ਬਹੁਤ ਆ ਅੱਗੇ ਜੱਗੇ ਬਹੁਤ
ਨੌਲੇਜ।
ਜਾਣੀ ਕਿ ਹੁਣ ਜੇ ਕਿਤੇ ਕੰਮ ਕਰਾਉਣਾ ਤਾਂ ਮਿਸਤਰੀ ਤੋਂ ਕਰਾਉਣਾ ਆਪਾਂ ਨੇ, ਇਹਦੇ ਹੱਥ ਨਹੀਂ ਲਵਾਉਣੇ ਹੈਗੇ,
ਆਪ ਵੀ। ਨਾ ਨਾ ਆਪ ਵੀ,
ਇਹ ਤਾਂ ਜਿੰਦਾ
ਇਹਦੇ ਆਪਣੇ ਹੱਥ ਨਹੀਂ ਲੱਗਣ ਦੇਣੇ
ਨਾ ਨਾ ਆਪ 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 ਵੀ ਆਪਾਂ ਹੱਥ ਆਪ ਲਾ ਲਓ।
ਜਿੰਦਾ ਉਹ ਜਿੰਦਾ ਦੇਖਿਆ ਪਲੇਟ ਬਣ ਕੇ ਜਿਵੇਂ ਜਿੰਦਾ ਲੱਗ ਜਾਂਦਾ,
ਹੈ। ਹਾਂ,
ਹਾਂ,
ਟੂਰ ਰੋਕਣ ਲਵਾਏਗੇ ਪੰਪ ਨੂੰ।
ਲੋਕ ਇਹ ਲੱਗਦਾ ਕਰਾ ਦੇਣਾ ਹੈ, ਪੱਟੀ ਜਾਊਗਾ ਸਾਰੀ ਰਾਤ ਬੈਠਾ।
ਬਲੌਗ ਨਾਲ ਪਾਊਗਾ ਬਲੌਗ।
ਬਲੌਗ ਤਾਂ ਪਾਵਾਂਗੇ,
ਬਲੌਗ ਰੰਗੀ ਤੇ ਚਾਬੀ ਫੜ ਕੇ ਪੈਣਾ ਦਸ ਨੰਬਰ ਵਾਲਾ ਉਧਰ
ਰਾਖਟੇ ਬਣਦਾ ਹੋਣਾ ਕਹਿੰਦਾ।
ਉੱਥੇ ਏਜੰਸੀ ਚ ਖੋਲ ਦੇਣੀ ਰੇਸ ਰੱਬਰ ਇੱਕ ਸੁੱਕ ਸਿੱਧਾ।
ਨਾ ਟਰੈਕਟਰ ਟਰੈਕਟਰ ਹੋਰ ਏਜੰਸੀ ਜਦੋਂ ਦਵਾਉਣਾ ਯਾਰ।
ਲੈ ਟਰੈਕਟਰ ਕਿਆ ਕਰਦੇ
ਟਰੈਕਟਰ ਤੇ ਇਹਨੂੰ ਆਪਾਂ ਨੇ ਉਹ 'ਚ ਦਬਾਉਣਾ, ਆਪਾਂ ਨੂੰ ਬੰਦੇ ਜਾਣਦੇ ਆ ਉਹਦੇ ਵਾਲੇ।
ਬਸ ਕੋਈ ਗੱਲ ਨੀ।
ਨਾ ਹਾਂ, ਆਪਾਂ ਨੇ ਉਹਦਾ ਆ ਲੰਡਰ ਏਜੰਸੀ ਵਾਲੇ ਤੇ ਨਹੀਂ ਦਵਾਉਣਾ ਬੰਦਾ ਕੋਈ ਯਾਰ।
ਇਹਨਾਂ ਨੇ ਥੂ ਥੂ ਕਰਾਈ ਉੱਥੇ ਟੂਰਨਾਮੈਂਟ ਤੇ
ਲੈ ਤੂੰ ਤੂੰ ਗਿਆ ਪਾਣੀ ਟਰੈਕਟਰ ਦਾ ਗਾਰੰਟੀ ਚ ਬਣੀ ਯਾਰ, ਕਿਆ ਖਰਾਬ, ਕੁਝ ਨਹੀਂ ਬਦਲ ਕੇ ਦਿੱਤਾ।
ਲਿਫਟ ਲਿਫਟ ਕੁਛ ਨਹੀਂ ਬਦਲ ਕੇ ਦਿੱਤੀ ਇਹਨੇ।
ਹਾਂ ਹਾਂ
ਰੰਗੀ ਨੇ।
ਆਹੋ, ਹੋਰ ਗੱਲ ਨਹੀਂ।
ਆਪਾਂ ਆਪਾਂ ਤਾਂ
ਬਸ
ਟਰੈਕਟਰ ਦੇ ਨੂੰ ਟਰੈ- ਟਰੈਕਟਰ ਦੇ ਨੂੰ ਰੰਗੀ ਬਲਡ ਵਾਲਾ ਮਿੱਠਾ ਆਪਣੇ ਜਾਂ ਸਾਡਾ ਟਰੈਕਟਰ ਲਿਫਟ ਖਰਾਬ ਹੋ ਗਈ, ਕਹਿੰਦਾ ਮੈਂ ਤਾਂ ਕਹਿੰਦਾ ਲਿਫਟ ਗਾਰੰਟੀ ਦੇ ਬਾਹਰ ਆ ਵੀ ਜੇ ਦੋ ਹਜ਼ਾਰ ਪੱਚੀ ਸੌ
ਸਿੱਧੀ ਉਹਨਾਂ ਨਾਲ ਗੱਲ ਕਰਕੇ ਲਵਾਂਗੇ।
ਯਾਰ ਗੱਲ ਸੁਣ, ਜਦ ਤਾਂ ਟਰੈਕਟਰ ਦੇਣਾ,
ਘੰਟਾ ਚੱਲ ਗਿਆ ਤਾਂ ਫਿਰ ਕਿਆ ਗੱਲ, ਆਪਣੇ ਕੋਲ ਜਦ ਹਜ਼ਾਰ ਘੰਟਾ ਚੱਲ ਗਿਆ ਇੱਕ ਸਾਲ ਦਾ।
ਗੱਲ ਸੁਣ ਉਹ ਯਾਰ, ਜਦ ਤਾਂ ਚੀਜ਼ ਦੇਣੀ ਆ ਜਦ ਤਾਂ ਸਭ ਮਿੱਠੇ ਹੋ ਜਾਂਦੇ ਆਪਾਂ ਕਿਸੇ ਕਿਸੇ ਏਜੰਸੀ ਹਰੇਕ ਏਜੰਸੀ ਵਾਲੇ ਦੀ ਗੱਲ ਆ।
ਟਰੈਕਟਰ ਸਾਨੂੰ ਬਹੁਤ ਪਸੰਦ ਹੈਗਾ ਐਡੀਸ਼ਨ, ਪਰ ਏਜੰਸੀ ਵਾਲਾ ਬੰਦਾ ਹੀ ਨਹੀਂ ਪਸੰਦ।
ਹੁਣ ਆ ਹੁਣ ਆਪਣਾ ਉਣੱਤਰ ਦੀ ਲਿਫਟ ਖਰਾਬ ਉਹ ਖਰਾਬ ਹੋ ਗਿਆ ਤਾਂ ਬਾਲ ਕੱਲ ਫ੍ਰੀ ਬਦਲ ਕੇ ਦਿੱਤਾ ਉਹਨਾਂ ਨੇ, ਤਿੰਨ ਸਾਲ ਹੋ ਗਏ ਗਾਰੰਟੀ ਤੇ ਬਾਹਰ ਦਾ ਲਿਫਟ
ਬਾਲ ਹਾਂ, ਬਾਲ ਖਰਾਬ ਹੋ ਗਿਆ ਲਿਫਟ ਵਾਲਾ, ਮੀਟਰ ਵੀ ਨਵਾਂ ਲਾ ਕੇ ਦਿੱਤਾ ਕੱਲ।
ਫ੍ਰੀ ਫ੍ਰੀ ਕੱਲ
ਕੱਲ ਉਣੱਤਰ ਦਾ ਕੰਮ ਇੱਕ ਪਿੱਛੋਂ ਵੱਜ ਨਹੀਂ ਕਰਦਾ, ਉਹ ਤਾਂ ਕਹਿੰਦੇ ਉੱਕਣੀ ਆਉਣੀ।
ਉਹ ਉਹ ਤਾਂ ਕਾ ਮਾੜਾ ਮੋਟਾ ਹੋਊਗਾ ਹੀ ਉਹਨਾਂ ਪਲੈਂਟਰੀ ਕਰਕੇ ਕਰਦਾ।
ਪਲਾਂਟਰੀ ਗੇਰ ਆ
ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਬਾਅਦ ਵਿੱਚ, ਮੁੰਡੇ ਸਾਫ ਸਫਾਈਆ ਕਰ ਲੈਣ ਕਹਿੰਦੇ।
ਨਾ ਨਾ ਡਗੇਰਾਂ ਦਾ ਖਰਚਾ ਤੇ ਤਿੰਨ ਸੌ ਸੱਤ ਦਾ ਪਰਚਾ ਕੋਈ ਕੋਈ ਝੱਲਦਾ।
ਚੱਲਦਾ ਇੱਧਰ ਮੁੰਡਾ ਖੜਾ ਚੱਲਦਾ।
ਨਾਟਕ ਦੇ ਮੂਹਰੇ ਲਿਖਾ ਕੇ ਲਿਆਈਏ ਫਿਰ ਮਟੇ ਕੇ ਹੈ।
ਹਾਂ
ਹੁਣ ਲੱਗੇ ਲੀਵਰ ਲਾ ਕੇ ਸਫਾਈਆ ਕਰਨ। ਦੂਆ ਨਹੀਂ ਚੱਲਦਾ। ਲਓ ਜੀ, ਇੱਕ ਹੋਰ ਨੇ ਖੜਾਤਾ ਮੁੰਡੇ ਨੇ।
ਮੈਂ ਨਹੀਂ ਖੜਾ, ਇਹਦਾ ਸੀਜ਼ਨ ਦਾ ਖੜਾ,
ਆ ਮੁੰਡੇ ਨੇ ਖੜਾਇਆ ਜੀ ਇਹਨੇ, ਬੜਾ
ਸੀਜ਼ਨ ਦਾ ਖੜਾ, ਇਸੇ ਨਾਲ ਚੱਲਦੀ ਸੀ ਗੱਲੀ।
ਬੜਾ ਹੋਰ ਨੇ ਖੜਾਤਾ। ਚਲੋ ਜੀ, ਮਿਲਦੇ ਹੁਣ ਤੁਹਾਨੂੰ ਬਾਅਦ ਵਿੱਚ, ਮਸ਼ੀਨ ਅੱਗੇ ਕਰਦੀ ਏ। ਤੇ ਹਾਂਜੀ, ਇਧਰ ਲੱਗੇ ਹੋਏ ਆ ਜੀ ਚਾਚੇ ਹੋਣੀ ਸਰੋਂ ਵੱਢਣ। ਇੱਕ ਟਰਾਲਾ ਦਾ ਭਰਤਾ ਜੀ ਪੂਰਾ, ਦੂਆ ਉਹ ਲੱਗਿਆ ਹੋਇਆ ਜੀ ਭਈਏ ਲੱਦਣ।
ਉਹ ਦੇਖੋ, ਇੱਕ ਤਾਂ ਲੱਦਤਾ ਜੀ, ਇਹਨੂੰ ਕੱਢਣਗੇ ਥ੍ਰੈਸ਼ਰ 'ਚ। ਤੇ ਇੱਧਰ ਮੱਕੀ ਦੇਖ ਲਓ ਜੀ ਆਪਣੀ, ਜਿਹੜੀ ਜਦ ਬੀਜੀ ਸੀਗੀ ਆਪਾਂ ਨੇ। ਆਹ ਦੇਖੋ ਇੱਧਰ, ਇਹ ਬਿਜਾਈ ਹੈ ਜੀ ਮਸ਼ੀਨ ਨਾਲ ਬੈੱਡਾਂ ਤੇ। ਆਹ ਦੇਖੋ ਜੀ ਇੱਧਰ ਟਰਾਲੀ ਸਰੋਂ ਦੀ। ਚਲੋ ਜੀ, ਤੁਹਾਨੂੰ ਮਸ਼ੀਨ ਵੀ ਦਿਖਾਵਾਂਗੇ ਅੱਜ ਕਿਆ ਕਿਆ ਕਰਦੇ ਆ ਉਹਦਾ। ਮਿਲਦੇ ਆ ਤੁਹਾਨੂੰ ਸਿੱਧਾ ਫਿਰ ਮਸ਼ੀਨ ਕੋਲ ਜਾ ਕੇ। ਤੇ ਦਿਨ ਉਹ ਤੋਂ ਅਗਲਾ ਜੀ, ਇੱਧਰ ਲੱਗੇ ਹੋਏ ਨੇ ਚਾਚਾ ਜੀ ਖੇਤ ਵਾਹੁਣ, ਤੇ ਉੱਧਰ ਸਰੋਂ ਚ ਮਾਰਦਾ ਜੀ ਮਲਚਰ, ਉਹ ਲਿਆਏ ਚਾਚਾ ਜੀ। ਮੌਸਮ ਵਧੀਆ ਸਾਫ ਜਿਹਾ ਹੋ ਗਿਆ, ਹਵਾ ਚੱਲਦੀ ਆ ਪਰ। ਇੱਧਰ ਲੱਗੇ ਨੇ ਚਾਚਾ ਜੀ ਖੇਤ ਵਾਹੁਣ। ਆਹ ਸਰੋਂ ਵਾਲੇ ਚ ਮਾਰਨਾ ਜੀ ਮਲਚਰ, ਵਾਹੁਣਾ ਹੈ ਤਾਂ ਨਹੀਂ ਜੀ, ਵਿੱਚ ਬੀਜਿਆ ਹੋਇਆ ਗੰਨਾ, ਇਹਦੇ ਵਿੱਚ ਮਾਰਨਾ ਜੀ ਮਲਚਰ। ਮੂਹਰੇ ਬੰਪਰ ਤੇ ਲਾਈਟਾਂ ਲੱਗੀਆਂ ਹੋਈਆਂ ਸੀਗੀਆਂ, ਉਹਦੇ ਕਰਕੇ ਜੀ ਪੱਲੀ ਚੜਾਤੀ ਵੀ ਰੰਗ ਵੀ ਨਾ ਖਰਾਬ ਹੋਵੇ ਉੱਪਰੋਂ ਮੂਹਰਿਓਂ। ਤੇ ਲਓ ਜੀ ਦੇਖੋ ਚੱਲਦਾ ਮਲਚਰ ਸ਼ਕਤੀਮਾਨ ਦਾ ਜੀ ਇਹ, ਟੈਡੀ 'ਚ ਪਾ ਕੇ ਲੈ ਕੇ ਆਂਦਾ ਆਪਾਂ। ਇਹ ਹੈਗਾ ਜੀ ਸਰੋਂ ਵਾਲਾ ਡੇਢ ਕਿੱਲੇ ਜੀ ਚ। ਇੱਧਰ ਸ਼ਾਇਦ ਜੀ ਬੀਜਣੀ ਆ ਮੱਕੀ, ਦੇਖਦੇ ਆ ਇਹ ਵੀ ਸ਼ਾਇਦ ਵਾਹੁਣਾ ਰੂਟਾਵੇਟਰ ਨਾਲ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਜਾਣਾ ਜੀ ਉੱਧਰ ਮਸ਼ੀਨ ਕੋਲ, ਚੱਲ ਕੇ ਉਹ ਵੀ ਦਿਖਾਉਂਦੇ ਆ ਜੀ। ਅੱਜ ਉਹਦਾ ਵੀ ਕੰਮ ਪੂਰਾ ਹੋ ਜਾਣਾ, ਸਰੋਂ ਵੰਡਣ ਜੋਗੀ ਉਹ ਵੀ ਕਰ ਦੇਣੀ ਜੀ। ਤੇ ਹਾਂਜੀ ਆਪਾਂ ਲੱਗੇ ਆ ਜੀ ਰੂਟਾਵੇਟਰ ਫੇਰਨ। ਇੱਧਰ ਮਲਚਰ ਤਾਂ ਆਪਾਂ ਮਾਰ ਗਏ ਸੀਗੇ, ਇਹਦੇ ਵਿੱਚ ਬੀਜਣੀ ਹੈ ਜੀ ਮੱਕੀ, ਇਹਨੂੰ ਆਪਾਂ ਵਾਹੁਣਾ ਜੀ ਦੋ ਵਾਰ।
ਚਲੋ ਜੀ, ਹੁਣ ਆਪਾਂ ਸਿੱਧਾ ਬਾਹ ਕੇ ਮਿਲਦੇ ਆ ਤੁਹਾਨੂੰ। ਹਾਂਜੀ, ਅੱਜ ਦਾ ਵਲੌਗ ਕਿਵੇਂ ਲੱਗਾ ਜਰੂਰ ਦੱਸਿਓ ਤੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਜੀ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ।